ਕੰਧ ਆਪਣੀ ਥਾਂ ਤੋਂ ਹਿੱਲਣ ਲੱਗ ਪਈ, ਇਸ ਤਰ੍ਹਾਂ ਜਿਵੇਂ ਉਹ ਇੱਟਾਂ, ਮਿੱਟੀ, ਚੂਨੇ ਦੀ ਕੰਧ ਨਾ ਹੋਵੇ, ਇੱਕ ਗੱਤੇ ਦੀ ਕੰਧ ਹੋਵੇ। ਉਸ ਨੂੰ ਕੋਈ ਬਾਹਰੋਂ ਦੀ ਧੱਕਦਾ ਪਿਆ ਸੀ ਤੇ ਉਹ ਉਰਾਂ-ਉਰਾਂ ਸਰਕਦੀ ਆਉਂਦੀ ਸੀ। ਫੇਰ ਜਿਵੇਂ ਕੋਈ ਬਾਹਰੋਂ ਦੀ ਕੰਧ ਨੂੰ ਖੁਰਚਣ ਲੱਗ ਪਿਆ। ਬੜੀ ਨਿੰਮੀ ਆਵਾਜ਼ ਸੀ, ਪਤਾ ਨਹੀਂ ਕਿਸੇ ਸੰਦ ਚਾਕੂ ਦੀ ਸੀ ਜਾਂ ਨਹੁੰਆਂ ਦੀ ਸੀ, ਤੇ ਕੰਧ ਵਿੱਚੋਂ ਇੱਕ ਖਰੇਪੜ ਲਹਿ ਕੇ ਪਰ੍ਹਾਂ ਜਾ ਪਿਆ। ਬਾਹਰ ਬੜਾ ਹਨੇਰਾ ਸੀ, ਪਰ ਕੰਮੀ ਨੂੰ ਇੱਕ ਹੱਥ ਦਾ ਝੌਲਾ ਪਿਆ। ਇੱਕ ਚੀਕ ਕੰਮੀ ਦੇ ਸੰਘ ਵਿੱਚ ਅੜ ਗਈ। ਕੰਮੀ ਨੇ ਹੱਥ ਨਾਲ ਆਪਣੇ ਸੰਘ ਨੂੰ ਟੋਹਿਆ। ਉਹਦਾ ਸਾਹ ਉਹਨੂੰ ਅੜ ਕੇ ਆਉਂਦਾ ਪਿਆ ਸੀ। ਦੂਰ ਹਨੇਰੇ ਵਿੱਚ ਉਹਨੇ ਨੀਝ ਲਾਈ, ਪਰ ਰਾਤ ਮੀਟੀ ਹੋਈ ਮੁੱਠ ਵਾਂਗੂੰ ਬੰਦ ਸੀ। ਉਹਨੇ ਦੁਆਲੇ ਹੱਥ ਪਸਾਰਿਆ, ਉਹਦੀ ਰਜਾਈ ਆਪਣੀ ਥਾਂ ਉੱਤੇ ਅਡੋਲ ਸੀ। ਉਹਦਾ ਹੱਥ ਸਰਹਾਂਦੀ ਪਏ ਹੋਏ ਮੇਜ਼ ਨੂੰ ਲੱਗਾ ਤੇ ਫੇਰ ਉਹਨੇ ਮੰਜੇ ਉੱਤੇ ਪਏ ਹੋਏ ਪਾਣੀ ਦੇ ਗਲਾਸ ਨੂੰ ਟੋਹਿਆ। ਉਹਦੇ ਸਾਰੇ ਪਿੰਡੇ ਨੂੰ ਮੁੜ੍ਹਕਾ ਆਇਆ ਹੋਇਆ ਸੀ। ਪਾਣੀ ਦਾ ਗਲਾਸ ਜਿਵੇਂ ਮੱਲੋ-ਮੱਲੀ ਉਹਦੇ ਮੂੰਹ ਨੂੰ ਲੱਗ ਗਿਆ। ਉਹਦੇ ਸਾਰੇ ਪਿੰਡੇ ਨੂੰ ਇੱਕ ਠੰਡਾ ਤਰੌਂਕਾ ਮਿਲਿਆ। ਆਪਣੇ ਹੱਥ ਨਾਲ ਉਹਨੇ ਫੇਰ ਆਪਣੇ ਸੰਘ ਨੂੰ ਟੋਹਿਆ। ਹੁਣ ਉਹਦਾ ਸਾਹ ਸੌਖਾ ਸੀ। ਕਿੱਡਾ ਭਿਆਨਕ ਸੁਪਨਾ ਸੀ, ਕੰਮੀ ਨੇ ਸੋਚਿਆ। ਮੇਰੇ ਕਮਰੇ ਦੀ ਕੰਧ ਨੂੰ ਕੋਈ ਹੱਥ ਨਾਲ ਹਿਲਾਂਦਾ ਪਿਆ ਸੀ। ਤੇ ਕੰਮੀ ਮਨੋਵਿਗਿਆਨ ਦੀ ਉਸ ਕਿਤਾਬ ਬਾਰੇ ਸੋਚਣ ਲੱਗ ਪਈ, ਜਿਹਦੇ ਵਿੱਚ ਉਹ ਪਿਛਲੇ ਦਿਨੀਂ ਅਜੀਬ-ਅਜੀਬ ਤੇ ਬੇਸਿਰ-ਪੈਰ ਸੁਪਨਿਆਂ ਦੇ ਵੇਰਵੇ ਪੜ੍ਹਦੀ ਰਹੀ ਸੀ। ਹੁਣੇ-ਹੁਣੇ ਆਪਣੇ ਪਿੰਡੇ ਉੱਤੇ ਆਇਆ ਹੋਇਆ ਮੁੜ੍ਹਕਾ ਉਹਨੂੰ ਠੰਡਾ ਲੱਗਣ ਲੱਗ ਪਿਆ। ਗਲਾਸ ਦੇ ਠੰਡੇ ਪਾਣੀ ਨੇ ਉਹਦੀ ਪਿੱਠ ਵਿੱਚ ਇੱਕ ਝੁਣਝੁਣੀ ਛੇੜੀ। ਉਹਨੇ ਰਜਾਈ ਨੂੰ ਹੋਰ ਆਪਣੇ ਮੋਢਿਆਂ ਉੱਤੇ ਖਿੱਚਿਆ ਤੇ ਅੱਖੀਆਂ ਮੀਟ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗ ਪਈ। ਥੱਪ, ਥੱਪ, ਸਾਫ਼ ਜਿਵੇਂ ਕੋਈ ਉਹਦਾ ਬੂਹਾ ਖੜਕਾਂਦਾ ਹੋਵੇ। ਕੰਮੀ ਤ੍ਰਹਿ ਕੇ ਜਾਗ ਪਈ। ਕਿਸੇ ਪਾਸੇ ਕੋਈ ਆਵਾਜ਼ ਨਹੀਂ ਸੀ। ਕੰਮੀ ਨੇ ਆਪਣੇ ਕੰਨਾਂ ਨੂੰ ਟੋਹਿਆ, ਜਿਵੇਂ ਉਹ ਆਪਣੇ ਕੰਨਾਂ ਦਾ ਕਸੂਰ ਲੱਭਦੀ ਹੋਵੇ। ਉਸ ਨੇ ਫੇਰ ਸਾਰਾ ਧਿਆਨ ਇਕੱਠਾ ਕੀਤਾ। ਨਿੱਕੇ ਤੋਂ ਨਿੱਕਾ ਖੜਾਕ ਵੀ ਕਿਤੇ ਨਹੀਂ ਸੀ। ਉਹਨੇ ਆਪਣੇ ਸਰ੍ਹਾਣੇ ਨੂੰ ਹਿਲਾਇਆ। ਚਾਦਰ ਉੱਤੇ ਮਾੜੀ ਜਿਹੀ ਸਰਕ ਵੀ ਉਹਨੂੰ ਸੁਣਾਈ ਦੇਂਦੀ ਸੀ। ਉਹਨੇ ਸੋਚਿਆ, ਉਹਦੇ ਕੰਨ ਠੀਕ ਸਨ। ਫੇਰ ਇਹ ਆਵਾਜ਼ ਕਿੱਥੋਂ ਆਈ ਸੀ? ਅੱਜ ਉਹਨੂੰ ਕਿਹੋ ਜਿਹੇ ਸੁਪਨੇ ਆਉਂਦੇ ਪਏ ਸਨ? ਉਹਨੇ ਆਪਣੇ ਦੋਵੇਂ ਕੰਨ ਹਨੇਰੇ ਦੀ ਛਾਤੀ ਨਾਲ ਲਾ ਦਿੱਤੇ, ਪਰ ਸਾਰਾ ਹਨੇਰਾ ਇੱਕ ਭੇਤ ਵਾਂਗੂੰ ਚੁੱਪ ਸੀ। ਐਤਕੀਂ ਉਹਨੂੰ ਜਾਪਿਆ, ਉਹ ਸੁੱਤੀ ਨਹੀਂ ਸੀ। ਉਹਨੂੰ ਪੱਕਾ ਪਤਾ ਸੀ, ਉਹ ਜਾਗਦੀ ਪਈ ਸੀ। ਪਰ ਉਹਨੇ ਇੱਕ ਆਵਾਜ਼ ਸੁਣੀ ਸੀ, ਸੱਚਮੁੱਚ ਇੱਕ ਆਵਾਜ਼ ਸੁਣੀ ਸੀ। ਕੋਈ ਕਿਧਰੇ ਕੰਧ ਨੂੰ ਖਰੋਚਦਾ ਪਿਆ ਸੀ, ਕੋਈ ਕਿਧਰੇ ਬੂਹੇ ਨੂੰ ਹਿਲਾਂਦਾ ਪਿਆ ਸੀ। ਕੰਮੀ ਨੇ ਘਬਰਾ ਕੇ ਕਮਰੇ ਦੀ ਬੱਤੀ ਜਗਾਈ। ਕੰਧਾਂ, ਬੂਹੇ, ਬਾਰੀਆਂ ਸਭ ਕੁਝ ਆਪੋ-ਆਪਣੀ ਥਾਂ ਉੱਤੇ ਸੀ ਤੇ ਕਿਧਰੇ ਕੋਈ ਆਵਾਜ਼ ਨਹੀਂ ਸੀ। ਕੰਮੀ ਨੇ ਆਪਣੇ ਮੱਥੇ ਨੂੰ ਟੋਹਿਆ। ਉਹਦੇ ਮੱਥੇ ਉੱਤੇ ਮੁੜ੍ਹਕਾ ਆਇਆ ਹੋਇਆ ਸੀ। ਫੇਰ ਉਹਦਾ ਧਿਆਨ ਆਪਣੇ ਪੈਰਾਂ ਵੱਲ ਗਿਆ।
ਠੰਡੇ ਫਰਸ਼ ਉੱਤੇ ਉਹਦੇ ਨੰਗੇ ਪੈਰ ਠੁਰਕਦੇ ਪਏ ਸਨ। ਅਜੀਬ ਹਾਲਤ ਏ, ਕੰਮੀ ਨੇ ਆਪਣੇ ਆਪ ਨੂੰ ਆਖਿਆ। ਪਿੰਡੇ ਦੇ ਇੱਕ ਹਿੱਸੇ ਉੱਤੇ ਮੁੜ੍ਹਕਾ, ਇੱਕ ਹਿੱਸੇ ਵਿੱਚ ਠੰਡ ਦੀ ਕੰਬਣੀ। ਉਹਨੂੰ ਆਪਣੇ ਇਕੱਲੇ ਕਮਰੇ ਵਿੱਚ ਡਰ ਲੱਗਣ ਲੱਗ ਪਿਆ। ਉਹਦਾ ਜੀਅ ਕੀਤਾ ਉਹ ਨਾਲ ਦੀ ਬੈਠਕ ਲੰਘ ਕੇ ਉਸ ਤੋਂ ਪਰਲੇ ਕਮਰੇ ਵਿੱਚ ਆਪਣੀ ਮਾਂ ਕੋਲ ਚਲੀ ਜਾਵੇ। ਮੈਂ ਛੋਟੀ ਆਂ ਅਜੇ, 16 ਵਰ੍ਹਿਆਂ ਦੀ ਹੋਣ ਲੱਗੀ ਹਾਂ। ਹੁਣ ਮੈਂ ਸਕੂਲ ਦੀ ਨਿੱਕੀ ਜਿਹੀ ਕੁੜੀ ਤੇ ਨਹੀਂ, ਕਾਲਜ ਵਿੱਚ ਪੜ੍ਹਨੀ ਆਂ। ਅੱਧੀ ਰਾਤ ਉੱਠ ਕੇ ਮਾਂ ਦੀ ਮੰਜੀ ਉੱਤੇ ਜਾਂਦੀ ਚੰਗੀ ਲੱਗਨੀ ਆਂ? ਤੇ ਬੂਹੇ ਵੱਲ ਜਾਂਦੀ ਕੰਮੀ ਆਪਣੀ ਮੰਜੀ ਕੋਲ ਮੁੜ ਆਈ। ਠੰਡੇ ਫਰਸ਼ ਉੱਤੇ ਹੁਣ ਉਹਦੇ ਨੰਗੇ ਪੈਰ ਜੰਮਦੇ ਜਾਂਦੇ ਸਨ। ਉਹਨੇ ਛੇਤੀ ਨਾਲ ਮੰਜੀ ਉੱਤੇ ਬਹਿ ਕੇ ਆਪਣੇ ਪੈਰ ਰਜਾਈ ਵਿੱਚ ਕੱਜ ਲਏ। ਕੰਮੀ ਅਜੇ ਰਜਾਈ ਵਿੱਚ ਬੈਠੀ ਹੋਈ ਸੀ। ਕਮਰੇ ਦੀ ਬੱਤੀ ਵੀ ਅਜੇ ਜਗਦੀ ਪਈ ਸੀ। ਨੀਂਦਰ ਦਾ ਜਾਂ ਉਂਘਲਾਹਟ ਦਾ ਕੋਈ ਭੁਲੇਖਾ ਨਹੀਂ ਸੀ। ਕੰਮੀ ਕੰਬ ਗਈ। ਉਹਦੀ ਆਵਾਜ਼, ਮੁੜ ਕੇ ਉਹੀ ਆਵਾਜ਼, ਕਿਤੇ ਕੋਈ ਕੰਧ ਨੂੰ ਖਰੋਚਦਾ ਪਿਆ ਸੀ, ਕਿਤੇ ਕੋਈ ਬੂਹੇ ਨੂੰ ਹਿਲਾਉਂਦਾ ਪਿਆ ਸੀ। ਕੰਮੀ ਨੇ ਛੇਤੀ ਨਾਲ ਸਲੀਪਰ ਪਾਏ ਆਪਣੇ ਕਮਰੇ ਵਿੱਚੋਂ ਨਿਕਲੀ। ਬੈਠਕ ਵਿੱਚ ਆਈ, ਬੈਠਕ ਦੀ ਬੱਤੀ ਜਗਾਈ ਤੇ ਫੇਰ ਉਸ ਤੋਂ ਅਗਲੇ ਕਮਰੇ ਵਿੱਚ ਗਈ ਜਿੱਥੇ ਉਹਦਾ ਪਿਓ ਤੇ ਉਹਦੀ ਮਾਂ ਸੌਂਦੇ ਸਨ। ਕੌਣ, ਕੰਮੀ? ਹਾਂ ਪਿਤਾ ਜੀ। ਕੀ ਗੱਲ ਏ? ਕੰਮੀ ਦੇ ਹੋਠਾਂ ਉੱਤੇ ਆਇਆ, ਮੈਨੂੰ ਡਰ ਲੱਗਦਾ ਏ। ਪਰ ਉਹਦੇ ਹੋਠ ਮੀਟੇ ਗਏ, ਆਵਾਜ਼ ਨਾ ਨਿਕਲੀ। ਜਾ ਸੌਂ ਜਾ ਜਾ ਕੇ। ਕੰਮੀ ਫੇਰ ਵੀ ਉੱਥੇ ਦੀ ਉੱਥੇ ਖਲੋਤੀ ਰਹੀ, ਨਾ ਜਾ ਸਕੀ, ਨਾ ਬੋਲ ਸਕੀ। ਇੱਕ ਵਾਰੀ ਜੋ ਆਖਿਆ ਏ ਜਾ, ਸੌਂ ਜਾ ਕੇ। ਕੰਮੀ ਆਪਣੇ ਪਿਓ ਦੀ ਆਵਾਜ਼ ਉੱਤੇ ਹੈਰਾਨ ਹੋ ਗਈ। ਜੇ ਅੱਧੀ ਰਾਤੀਂ ਮੈਨੂੰ ਡਰ ਲੱਗਾ ਏ ਤਾਂ ਇਹਦੇ ਵਿੱਚ ਮੇਰਾ ਕਸੂਰ ਕੀ ਏ? ਇਹ ਕਿਹੜੀ ਗੱਲ ਏ ਗੁੱਸੇ ਹੋਣ ਵਾਲੀ? ਕੰਮੀ ਨੇ ਆਪਣੇ ਮਨ ਵਿੱਚ ਸੋਚਿਆ ਤੇ ਬੜੀ ਹਿੰਮਤ ਨਾਲ ਥੋੜ੍ਹੀ ਜਿਹੀ ਆਵਾਜ਼ ਮੂੰਹੋਂ ਕੱਢੀ, ਮੈਨੂੰ ਸਿਰ ਵਿੱਚ ਪੀੜ। ਕੰਮੀ ਦੇ ਮੂੰਹ ਦੀ ਗੱਲ ਅਜੇ ਮੂੰਹ ਵਿੱਚ ਸੀ, ਫੇਰ ਆਵਾਜ਼ ਆਈ, ਜਿਵੇਂ ਕੋਈ ਕੰਧ ਨੂੰ ਖੁਰਚਦਾ ਹੋਵੇ, ਜਿਵੇਂ ਕੋਈ ਬੂਹੇ ਨੂੰ ਹਿਲਾਉਂਦਾ ਹੋਵੇ। ਐਤਕੀਂ ਆਵਾਜ਼ ਅੱਗੇ ਤੋਂ ਨੇੜੇ ਸੀ, ਬੜੀ ਨੇੜੇ ਸੀ। ਇਹ ਆਵਾਜ਼ ਕਿੱਥੋਂ ਆਉਂਦੀ ਏ? ਕੰਮੀ ਨੇ ਘਬਰਾ ਕੇ ਆਖਿਆ। ਕਿਤੋਂ ਨਹੀਂ ਆਉਂਦੀ, ਤੂੰ ਚਲੀ ਜਾ ਆਪਣੇ ਕਮਰੇ ਵਿੱਚ। ਐਤਕੀਂ ਪਿਓ ਦੀ ਆਵਾਜ਼ ਗੁੱਸੇ ਨਾਲ ਖਿੱਚੀ ਹੋਈ ਸੀ। ਕੰਮੀ ਨੂੰ ਆਪਣੇ ਪਿਓ ਦਾ ਗੁੱਸਾ ਆਪਣੇ ਮੂੰਹ ਉੱਤੇ ਚਪੇੜ ਵਾਂਗ ਵੱਜਦਾ ਜਾਪਿਆ ਤੇ ਉਹ ਤਿਲਮਿਲਾ ਉੱਠੀ। ਮਾਰ ਲਓ, ਹੋਰ ਮਾਰ ਲਓ, ਉਹਦੇ ਮਨ ਨੇ ਜਿਵੇਂ ਇੱਕ ਜਿੱਦੀ ਬੱਚੇ ਵਾਂਗੂੰ ਆਖਿਆ ਤੇ ਉਹ ਉੱਥੇ ਦੀ ਉੱਥੇ ਖਲੋਤੀ ਰਹੀ। ਤੂੰ ਜਾਂਦੀ ਏਂ ਕਿ ਨਹੀਂ? ਉਹਦੇ ਪਿਓ ਦੀ ਆਵਾਜ਼ ਗੁੱਸੇ ਨਾਲ ਤਣੀ ਹੋਈ ਸੀ। ਇਸ ਕਮਰੇ ਦੀ ਬੱਤੀ ਅਜੇ ਤੱਕ ਬੁਝੀ ਹੋਈ ਸੀ। ਮਾਂ, ਕੰਮੀ ਦੇ ਮੂੰਹੋਂ ਨਿਕਲਿਆ ਤੇ ਉਹਨੇ ਅੰਦਾਜ਼ੇ ਨਾਲ ਆਪਣੀ ਮਾਂ ਦੀ ਮੰਜੀ ਟੋਹੀ। ਮੰਜੀ ਉੱਤੇ ਰਜਾਈ ਪਈ ਹੋਈ ਸੀ, ਸਰ੍ਹਾਣਾ ਪਿਆ ਹੋਇਆ ਸੀ ਤੇ ਮੰਜੀ ਖਾਲੀ ਸੀ। ਮਾਂ, ਕੰਮੀ ਜਿਵੇਂ ਚੀਕ ਪਈ। ਇਸ ਚੀਕ ਵਿੱਚ ਪਤਾ ਨਹੀਂ ਕਿਹੋ ਜਿਹੀ ਹਿੰਮਤ ਸੀ। ਕੰਮੀ ਦੇ ਸਾਰੇ ਪਿੰਡੇ ਵਿੱਚ ਇੱਕ ਅੱਗ ਬਲਣ ਲੱਗ ਪਈ। ਉਹਨੇ ਦੌੜ ਕੇ ਕਮਰੇ ਦੀ ਬੱਤੀ ਜਗਾਈ, ਆਪਣੇ ਪਿਓ ਦੇ ਮੂੰਹ ਵੱਲ ਵੇਖਿਆ। ਕੰਮੀ ਦੀਆਂ ਅੱਖਾਂ ਬਲਦੀਆਂ ਪਈਆਂ ਸਨ। ਮਾਂ ਕਿੱਥੇ ਵੇ? ਕੰਮੀ ਦੀ ਆਵਾਜ਼ ਖੌਲਦੀ ਪਈ ਸੀ।
ਫੇਰ ਇੱਕ ਆਵਾਜ਼, ਉਹੀ ਆਵਾਜ਼, ਜਿਵੇਂ ਕੋਈ ਬਾਹਰਲੀ ਕੰਧ ਨੂੰ ਖੁਰਚਦਾ ਹੋਵੇ, ਜਿਵੇਂ ਕੋਈ ਬਾਹਰਲੇ ਬੂਹੇ ਨੂੰ ਹਿਲਾਂਦਾ ਹੋਵੇ। ਕੰਮੀ ਬਾਹਰ ਵੱਲ ਦੌੜੀ। ਇੱਕ ਝਪੱਟੇ ਵਿੱਚ ਪਿਓ ਨੇ ਕੰਮੀ ਦੀ ਬਾਂਹ ਫੜੀ। ਇੱਕ ਝਟਕੇ ਨਾਲ ਕੰਮੀ ਨੇ ਬਾਂਹ ਛੁਡਾਈ ਤੇ ਬਾਹਰਲੇ ਬੂਹੇ ਦੀ ਕੁੰਡੀ ਖੋਲ੍ਹ ਦਿੱਤੀ। ਬੂਹੇ ਤੋਂ ਬਾਹਰ ਉਹਦੀ ਮਾਂ ਇੱਕ ਗੰਢ ਵਾਂਗੂੰ ਪਈ ਹੋਈ ਸੀ। ਉਹ ਹਨੇਰਾ ਜਿਹੜਾ ਕੁਝ ਚਿਰ ਪਹਿਲਾਂ ਇੱਕ ਗੁੱਝੀ ਸੱਟ ਵਾਂਗੂੰ ਚੁੱਪ ਸੀ, ਹੁਣ ਜ਼ਖ਼ਮ ਵਾਂਗੂੰ ਵਗਦਾ ਪਿਆ ਸੀ। ਇਸੇ ਜਨਮ ਵਿੱਚ ਜਿਵੇਂ ਧੀ ਮਾਂ ਬਣ ਗਈ ਹੋਵੇ ਤੇ ਮਾਂ ਧੀ ਬਣ ਗਈ ਹੋਵੇ। ਸਾਰੀ ਦੀ ਸਾਰੀ ਮਾਂ ਨੂੰ ਕੰਮੀ ਨੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਕੰਮੀ ਦੇ ਸਾਹ ਬਲਦੇ ਪਏ ਸਨ। ਮਾਂ ਦਾ ਪਿੰਡਾ ਬਰਫ਼ ਹੁੰਦਾ ਜਾਂਦਾ ਸੀ। ਕੰਮੀ ਨੇ ਆਪਣਾ ਸਾਰਾ ਮੂੰਹ ਮਾਂ ਦੀ ਗਿੱਚੀ ਨਾਲ, ਕੰਨਾਂ ਨਾਲ, ਗੱਲ੍ਹਾਂ ਨਾਲ ਘੁੱਟਿਆ। ਸਾਰਾ ਸੇਕ ਜਿਵੇਂ ਉਹ ਮਾਂ ਦੇ ਰੋਮ-ਰੋਮ ਵਿੱਚ ਪਾ ਦੇਣਾ ਚਾਹੁੰਦੀ ਹੋਵੇ। "ਚੱਲ ਅੰਦਰ, ਫੜ ਇੱਧਰੋਂ।" ਕੰਮੀ ਦਾ ਪਿਓ ਹੇਠਾਂ ਉੜਿਆ ਤੇ ਉਹਨੇ ਇੱਕ ਹੱਥ ਨਾਲ ਕੰਮੀ ਦੀ ਮਾਂ ਦੀਆਂ ਲੱਤਾਂ ਫੜੀਆਂ। ਇਹ ਕੰਮੀ ਦੀ ਜ਼ਿੰਦਗੀ ਵਿੱਚ ਪਹਿਲਾ ਦਿਨ ਸੀ ਜਦੋਂ ਉਹਨੇ ਆਪਣੇ ਪਿਓ ਦੀ ਬਾਂਹ ਨੂੰ ਪਰ੍ਹਾਂ ਧੱਕਿਆ। ਉਹ ਮਰਦ ਜਿਹਨੇ ਸਾਰੀ ਉਮਰ ਤੀਵੀਂ ਨੂੰ ਧੱਕੇ ਦਿੱਤੇ ਸਨ, ਅੱਜ ਚੁੱਪ ਕਰਕੇ ਆਪਣੀ ਧੀ ਕੋਲੋਂ ਧੱਕਾ ਖਾ ਲਿਆ ਤੇ ਅਗਾਂਹ ਹੋ ਕੇ ਫੇਰ ਬਾਹਾਂ ਉਡਾਈਆਂ। ਇੱਕ ਰਜ਼ਾਈ, ਦੋ ਰਜ਼ਾਈਆਂ, ਗਰਮ ਪਾਣੀ ਦੀ ਬੋਤਲ, ਬਰਾਂਡੀ ਦੇ ਘੁੱਟ, ਆਪਣੇ ਦਿਲ ਦਾ ਸੇਕ, ਕੰਮੀ ਜੋ ਕੁਝ ਕਰ ਸਕਦੀ ਸੀ ਉਹਨੇ ਕੀਤਾ। ਮਾਂ ਦਾ ਪਿੰਡਾ ਨਿੱਘਾ ਹੁੰਦਾ ਗਿਆ, ਗਰਮ ਹੁੰਦਾ ਗਿਆ ਤੇ ਫੇਰ ਤੱਤੀ ਇੱਟ ਵਾਂਗੂੰ ਭਖਣ ਲੱਗ ਪਿਆ। ਸਵੇਰੇ ਜਦੋਂ ਡਾਕਟਰ ਆਇਆ, ਮਾਂ ਨੂੰ 106 ਬੁਖ਼ਾਰ ਸੀ। ਬਰਫ਼ ਦੀਆਂ ਪੱਟੀਆਂ, ਦਵਾਈਆਂ, ਟੀਕੇ, ਪਰ ਬੁਖ਼ਾਰ 107 ਹੋ ਗਿਆ। 7:30, 7:45। ਡਾਕਟਰ ਸਰਹਾਂਦੀ ਬੈਠਾ ਰਿਹਾ ਤੇ ਫੇਰ ਮਾਂ ਦੀ ਨਬਜ਼ ਡੁੱਬਣ ਲੱਗ ਪਈ। ਹੋਰ ਬਰਫ਼, ਹੋਰ ਦਵਾਈ, ਹੋਰ ਟੀਕੇ, ਬੁਖ਼ਾਰ ਨੇ ਮੋੜਾ ਖਾਧਾ। ਪਰ ਜਿਹੜੀ ਠੰਡ ਤੇ ਜਿਹੜੀ ਪੀੜ ਮਾਂ ਦੀਆਂ ਹੱਡੀਆਂ ਵਿੱਚੋਂ ਲੰਘਦੀ ਉਹਦੇ ਫੇਫੜਿਆਂ ਵਿੱਚ ਘਰਕਦੀ ਪਈ ਸੀ, ਉਹਦੀ ਸੋਜ ਨੇ ਉਹਦੇ ਸਾਹ ਲੈਣ ਵਾਲੀਆਂ ਨਾੜਾਂ ਨੂੰ ਪੀਚ ਦਿੱਤਾ ਸੀ। ਥਰਮਾਮੀਟਰ ਦਾ ਪਾਰਾ ਕਦੇ ਅਗਾਂਹ ਹੁੰਦਾ, ਕਦੇ ਪਿਛਾਂਹ, ਪਰ ਸਾਹਵਾਂ ਦੇ ਪੈਰ ਉਖੜਦੇ ਜਾਂਦੇ ਸਨ। ਕੰਮੀ ਦੇ ਪਿਓ ਨੇ ਅਜੇ ਵੀ ਆਪਣੇ ਗਲ ਉਹ ਕਮੀਜ਼ ਪਾਈ ਹੋਈ ਸੀ, ਜਿਸ ਕਮੀਜ਼ ਨੂੰ ਇਸਤਰੀ ਕਰਦਿਆਂ ਕੰਮੀ ਦੀ ਮਾਂ ਕੋਲੋਂ ਉਹਦਾ ਕਾਲਰ ਸੜ ਗਿਆ ਸੀ। ਜਿੱਥੋਂ ਕੰਮੀ ਦੇ ਪਿਓ ਦਾ ਗੁੱਸਾ ਬਲ ਉੱਠਿਆ ਸੀ, ਜ਼ਬਾਨ ਤੱਤੀ ਹੋ ਗਈ ਸੀ, ਹੱਥ ਲੰਬੇ ਹੋ ਗਏ ਸਨ। ਇੰਨੇ ਲੰਬੇ ਕਿ ਰਾਤ ਨੂੰ ਉਹਨੇ ਕੰਮੀ ਦੀ ਮਾਂ ਨੂੰ ਧੱਕੇ ਦਿੰਦਿਆਂ-ਦਿੰਦਿਆਂ ਬੂਹੇ ਤੋਂ ਵੀ ਬਾਹਰ ਕਰ ਦਿੱਤਾ ਸੀ। ਮਾਂ ਦੇ ਜਿਸਮ ਨੇ ਆਪਣੀ ਨਿਰਾਦਰੀ ਸਹਿ ਲਈ ਸੀ। ਆਪਣੇ ਹੱਥਾਂ ਨਾਲ ਉਹ ਸਾਰੀ ਰਾਤ ਬੂਹਾ ਖੜਕਾਂਦੀ ਰਹੀ ਸੀ, ਪਰ ਉਹਦੀ ਰੂਹ ਨੇ ਸ਼ਾਇਦ ਇਹ ਨਿਰਾਦਰੀ ਨਹੀਂ ਸੀ ਸਹਾਰੀ। ਉਹਨੇ ਮੁੜ ਕੇ ਇਸ ਬੂਹੇ ਦੇ ਅੰਦਰ ਆਉਣਾ ਨਾ ਚਾਹਿਆ। ਉਹ ਬਾਹਰ ਤੁਰਦੀ ਗਈ, ਦੂਰ, ਹੋਰ ਦੂਰ, ਤੇ ਹੁਣ ਉਹ ਤੁਰਦੀ-ਤੁਰਦੀ ਦੁਨੀਆਂ ਦੇ ਬੂਹੇ ਤੋਂ ਵੀ ਬਾਹਰ ਜਾਂਦੀ ਪਈ ਸੀ। ਹੁਣ ਉਸ ਰੁੱਸੀ ਹੋਈ ਰੂਹ ਨੂੰ ਕੋਈ ਨਹੀਂ ਸੀ ਮੋੜ ਸਕਦਾ।
ਰੂਹ ਤੋਂ ਸੱਖਣੇ ਜਿਸਮ ਨੇ ਹੋਰ 2 ਦਿਨ ਤਰਲੇ ਲੈ ਲਏ ਤੇ ਫੇਰ ਉਹਦੇ ਤਰਲੇ ਵੀ ਮੁੱਕ ਗਏ। 3 ਦਿਨ ਪਹਿਲਾਂ ਉਹੀਓ ਹੀ ਜਿਸਮ ਸੀ, ਨਿੱਘਾ, ਧੜਕਦਾ ਤੇ ਨਾ ਨਾ ਕਹਿੰਦਾ, ਜਿਹਨੂੰ ਇਸ ਘਰ ਦੇ ਬੂਹੇ ਨੇ ਰਾਤ ਦੇ ਹਨੇਰੇ ਵਿੱਚ ਬਾਹਰ ਕੱਢ ਦਿੱਤਾ ਸੀ। ਅੱਜ ਉਹੀਓ ਹੀ ਜਿਸਮ ਸੀ, ਠੰਡਾ, ਚੁੱਪ, ਕੁਝ ਨਾ ਕਹਿੰਦਾ, ਜਿਹਨੂੰ ਇਸ ਘਰ ਦੇ ਬੂਹੇ ਨੇ ਦਿਨ ਦੇ ਚਾਨਣ ਵਿੱਚ ਬਾਹਰ ਭੇਜ ਦਿੱਤਾ। ਰਾਤ ਦੇ ਹਨੇਰੇ ਨੇ ਕਿਸੇ ਦੇ ਕੰਨਾਂ ਵਿੱਚ ਭਿਣਕ ਨਹੀਂ ਸੀ ਪਾਈ, ਪਰ ਦਿਨ ਦੇ ਚਾਨਣ ਨੇ ਗਲੀ ਗੁਆਂਢ, ਅੰਗ ਸਾਕ ਸਾਰੇ ਬੁਲਾ ਲਏ। ਉਸ ਰਾਤ ਨੂੰ ਜਿਹੜੇ ਜਿਸਮ ਉੱਤੇ ਧੱਕਿਆਂ ਦੇ ਨਿਸ਼ਾਨ ਸਨ, ਅੱਜ ਦਿਨ ਨੂੰ ਉਸ ਜਿਸਮ ਉੱਤੇ ਜਰੀ ਦੀ ਚਾਦਰ ਸੀ। ਉਸ ਰਾਤ ਜਿਹੜੇ ਜਿਸਮ ਨੂੰ ਪੋਹ ਦੀ ਠੰਢ ਘੁਲਕਾਂਦੀ ਰਹੀ ਸੀ, ਅੱਜ ਉਸ ਜਿਸਮ ਨੂੰ ਮਣਾਂ ਮੂੰਹੀਂ ਲੱਕੜਾਂ ਦਾ ਸੇਕ ਵੀ ਨਹੀਂ ਸੀ ਦੁਖਾਂਦਾ। ਉਸ ਰਾਤ ਦਾ ਭੇਤ ਤੇ ਅੱਜ ਦਿਨ ਦਾ ਭੇਤ ਕੰਮੀ ਦੀ ਉਮਰ ਦਾ 16ਵਾਂ ਵਰ੍ਹਾ ਇਸ ਤਰ੍ਹਾਂ ਕੰਬਿਆ ਕੰਮੀ ਨੂੰ ਜਾਪਿਆ, ਇਹ ਕੰਬਣੀ ਉਹਦੇ ਭਵਿੱਖ ਦੀਆਂ ਹੱਡੀਆਂ ਵਿੱਚ ਵੀ ਲਹਿ ਗਈ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।